ਨੱਕ ਮਾਛਲੀ ਪਾਈ ਸੱਗੀ ਸਿਰ ਤੇ ਗੁੰਦੀ, ਨੱਕ ਮਾਛਲੀ ਪਾਈ ਸੱਗੀ ਸਿਰ ਤੇ ਗੁੰਦੀ, ਜੀਜਾ ਭੈਣ ਵੇਚ ਕੇ ਆਇਆ ਬੀਕਾਨੇਰ ਦੀ ਮੰਡੀ। ਜੀਜਾ ਭੈਣ ਵੇਚ ਕੇ ਆਇਆ ਬੀਕਾਨੇਰ ਦੀ ਮੰਡੀ, ਜੀਜਾ ਭੈਣ ਵੇਚ ਕੇ ਆਇਆ ਬੀਕਾਨੇਰ ਦੀ ਮੰਡੀ। ਸੌ ਮੰਗਦਾ ਸੀ, ਹਜ਼ਾਰ ਮੰਗਦਾ ਸੀ, ਸੌ ਮੰਗਦਾ ਸੀ, ਦਸ ਮਿਲਦੇ ਸੀ। ਵੇ ਤੂੰ ਦਸਾਂ ਚੋਂ ਲਿਆਇਆ ਕੀ ਖੱਟ ਕੇ, ਛਟੀਆਂ ਦੀ ਅੱਗ ਨਾ ਮੱਚੇ। ਐਥੋਂ ਲਿਆਈਂ ਨੀ ਜੀਜੇ ਦੀ ਮੁੱਛ ਪੱਟ ਕੇ, ਛਟੀਆਂ ਦੀ ਅੱਗ ਨਾ ਮੱਚੇ। ਐਥੋਂ ਲਿਆਈਂ ਨੀ ਜੀਜੇ ਦੀ ਮੁੱਛ ਪੱਟ ਕੇ, ਛਟੀਆਂ ਦੀ ਅੱਗ ਨਾ ਮੱਚੇ। ਐਥੋਂ ਲਿਆਈਂ ਨੀ ਜੀਜੇ ਦੀ ਮੁੱਛ ਪੱਟ ਕੇ, ਛਟੀਆਂ ਦੀ ਅੱਗ ਨਾ ਮੱਚੇ।